ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਰਾਗ ਮਹੱਲਾ ਤੀਜਾ ਜੱਗ ਹਉਮੈ ਮੈਲ ਦੁਖ ਪਾਇਆ ਜੱਗ ਇਥੇ ਜਮਕ ਲਾ ਦਨੀ ਆ ਜੱਗ ਹਉਮੈ ਮੈਲ ਦੁਖ ਪਾਇਆ ਮਾਲ ਲਾਗੀ ਦੂਜੈ ਪਾਇ ਮਾਲ ਹਉਮੈ ਧੁਤੀ ਕਿਵੈ ਨ ਉਤਰੈ ਇਹ ਭੂਤੀ ਪਦ ਤੇ ਕਮਕ ਲਾਉਣੀ ਐ ਮਾਲ ਹਉਮੈ ਧੋਤੀ ਕਿਵੇਂ ਨਾ ਉਤਰੈ ਮਾਲ ਹਉਮੈ ਧੋਤੀ ਕਿਵੇਂ ਨਾ ਉਤਰੈ ਜੇ 100 ਤੀਰਥ ਨਾਏ ਜੇ ਪਦ ਸੀ ਯਮਕ ਲਾਉਣੀ ਐ ਜੇ 100 ਤੀਰਥ ਨਾਏ ਬਹੁ ਬਿਦ ਕਰਮ ਕੁਮਾਵ ਦੇ ਦੂਣੀ ਮਾਲ ਲਾਗੀ ਆਏ ਪੜਿਆ ਮੈਲ ਨਾ ਉਤਰੈ ਪੜਿਆ ਪਦ ਤੇ ਵੀ ਯਮਕ ਲਾਦਨੀ ਐ ਉੱਚ ਹੋ ਗਿਆਨੀਆਂ ਜਾਏ ਮਨ ਮੇਰੇ ਗੁਰ ਸਰਣ ਆਵੇ ਤਾ ਨਿਰਮਲ ਹੋਏ ਮਨ ਮੇਰੇ ਗੁਰ ਸਰਣ ਆਵੇ ਇਥੇ ਵਿਸ਼ਰਾਮ ਤਾ ਨਿਰਮਲ ਹੋਈ ਮਨ ਮੁਖ ਹਰ ਹਰ ਕਰ ਥੱਕੇ ਮੈਲ ਨਾ ਸਕੀ ਤੋਏ ਰਹਾਉ ਮਨ ਮੁਖ ਹਰ ਹਰ ਕਰ ਥੱਕੇ ਇਥੇ ਵਿਸ਼ਰਾਮ ਮੈਲ ਨਾ ਸਕੀ ਤੂ ਹੋਏ ਮਨ ਮੈਲੇ ਭਗਤ ਨ ਹੋਵਈ ਨਾਮ ਨਾ ਪਾਇਆ ਜਾਏ ਮਨ ਮੁਖ ਮੈਲੇ ਮੈਲੇ ਮੋਏ ਜਸਨ ਪਾਤ ਗਵਾਏ ਗੁਰ ਪ੍ਰਸਾਦਿ ਮਾਨ ਵਸੈ ਮਲ ਹੋਮੈ ਜਾਏ ਸਮਾਏ ਜਿਉ ਅੰਧੇਰੈ ਦੀਪਕ ਬਾਲੀਐ ਤਿਉ ਗੁਰ ਗਿਆਨ ਅਗਿਆਨ ਤਜਾਏ ਜਿਉ ਇਸੇ ਤਰ੍ਹਾਂ ਹੀ ਠਮਕ ਲਾਉਣੀ ਹੈ ਜਿਉ ਅੰਧੇਰੈ ਦੀਪਕ ਬਾਲੀਐ ਇਥੇ ਵਿਸਰਾਮ ਹੈ ਤਿਉ ਗੁਰ ਗਿਆਨ ਇਥੇ ਠਾਮਕ ਅਗਿਆਨ ਤਜਾਈ ਹਮ ਕੀਆ ਹਮ ਕਰ ਹੈਗੀ ਹਮ ਮੂਰਖ ਗਾਵਾਰ ਕਰਨ ਵਾਲਾ ਵਿਸਰਿਆ ਦੂਜੇ ਪਾਏ ਪਿਆਰ ਹਮ ਇਥੇ ਯਮਕ ਲਾ ਦਨੀਏ ਮੂਰਖ ਗਾਵਾਰ ਮਾਇਆ ਜੀਵਡ ਦੁਖ ਨਹੀਂ ਸਭ ਭਾਵ ਥੱਕੇ ਸੰਸਾਰ ਮਾਇਆ ਜੀਵਡ ਦੁਖ ਨਹੀਂ ਸਭ ਭਵ ਥਕੇ ਸੰਸਾਰ ਗੁਰਮਤੀ ਸੁਖ ਪਾਈਐ ਸਤਿਨਾਮ ਓਰ ਤਾਰ ਜਿਸ ਨੂੰ ਮਿਲੇ ਸੋ ਮਿਲੇ ਹਉ ਤਿਸ ਬਲਿਹਾਰੈ ਜਾਉ ਏ ਮਨ ਭਗਤੀ ਰਤਿਆ ਸਤਿ ਬਾਣੀ ਨਿਧਿ ਥਾਵ ਮਨ ਰਤੇ ਜਿਹਵਾ ਰਤੀ ਹਰ ਗੁਣ ਸੱਚੇ ਗਾਉ ਨਾਨਕ ਨਾਮ ਨਾ ਵੀਸਰੈ ਸੱਚੇ ਮਾਹਿ ਸਮਾਉ ਸ੍ਰੀ ਰਾਗ ਮਹੱਲਾ ਚੌਥਾ ਘਰ ਪਹਿਲਾ ਮਹਿਮਨ ਤਨ ਬਿਰਹੋ ਆਤ ਅਗਲਾ ਕਿਉ ਪ੍ਰੀਤਮ ਮਿਲੇ ਘਰ ਆਇ ਜਾ ਦੇਖਾ ਪ੍ਰਭ ਆਪਣਾ ਪ੍ਰਭ ਦੇਖਿਆ ਦੁਖ ਜਾਏ ਜਾਏ ਪੁੱਛਾ ਤਿਨ ਸੱਜਣਾ ਪ੍ਰਭ ਕੇਤ ਵਿਦ ਮਿਲੇ ਮਿਲਾਈ ਮੇਰੇ ਸਾਥ ਗੁਰਾ ਮੈਂ ਤੁਜ ਬਿਨ ਅਵਰ ਨਾ ਕੋਇ ਮੈਂ ਬੁਨਹ ਮੈਂ ਨਹੀਂ ਕਹਿਣਾ ਸੀ ਮੈਂ ਤੁਜ ਬਿਨ ਅਵਰ ਨਾ ਕੋਇ ਹਮ ਮੂਰਖ ਮੁਗਧ ਸਰਣਾਗਤੀ ਕਰ ਕਿਰਪਾ ਮਿਲੇ ਹਰ ਸੋਇ ਰਹਾਉ ਸਤਗੁਰ ਦਾਤਾ ਹਰ ਨਾਮ ਕਾ ਪ੍ਰਭ ਆਪ ਮਿਲਾਵੇ ਸੋਇ ਸਤਗੁਰ ਹਰ ਪ੍ਰਭ ਬੁਝਿਆ ਗੁਰ ਜੀਵੜ ਅਵਰ ਨਾ ਕੋਇ ਹਾ ਗੁਰ ਸਰਣਾਈ ਤਹਿ ਪਵਾ ਕਰ ਦਇਆ ਮੀਲੇ ਪ੍ਰਭ ਸੋਏ ਇੱਥੇ ਪੰਕਤੀ ਆਈ ਆ ਹਮ ਮੂਰਖ ਮੁਗਧ ਇਥੇ ਠਹਿਰਾ ਦੇਣਾ ਮੁਗਧ ਸਰਣਾਗਤੀ ਨਹੀਂ ਕਹਿਣਾ ਹਮ ਮੂਰਖ ਮੁਗਧ ਸਰਣਾਗਤੀ ਕਰ ਕਿਰਪਾ ਮੀਲੇ ਹਰ ਸੋਏ ਮਨ ਹਠ ਕਿਨੈ ਨਾ ਪਾਇਆ ਮਨ ਹਠ ਸੰਬੰਧ ਕੀ ਪਾਠ ਹੈ ਮਨ ਹਠ ਕਿਨੈ ਨਾ ਪਾਇਆ ਕਰ ਉਪਾਉ ਥੱਕੇ ਸਭ ਕੋਏ ਕਰ ਉਪਾਉ ਥੱਕੇ ਸਭ ਕੋਏ ਸਹਸ ਸਿਆਣ ਪਕਾਰ ਸਹਸ ਸਿਆਣ ਪਕਰ ਰਹੇ ਮਨ ਕੋਰੇ ਰੰਗ ਨਾ ਹੋਏ ਮਨ ਕੋਰੇ ਮਨ ਕੋਰਾ ਹੀ ਰਹਿੰਦਾ ਹੈ ਰੰਗ ਨਾ ਹੋਏ ਕੂੜ ਕਪਟ ਤੇਮ ਦਾ ਰੰਗ ਨਹੀਂ ਹੁੰਦਾ ਨਾਮ ਦਾ ਰੰਗ ਨਹੀਂ ਚੜਦਾ ਹੈ ਕੂੜ ਕਪਟ ਕਿਣੈ ਨਾ ਪਾਇਓ ਜੋ ਬੀਜ ਖਾਵੇ ਸੋਏ ਜੋ ਬੀਜ ਖਾਵੇ ਸੂ ਸਭਨਾ ਤੇਰੀ ਆਸ ਪ੍ਰਾਪ ਸਭ ਜੀਅ ਤੇਰੇ ਤੂੰ ਰਾਸ ਸਭ ਜੀਅ ਤੇਰੇ ਤੂੰ ਰਾਸ ਪ੍ਰਵਤ ਤੁਧੋ ਖਾਲੀ ਮੰਗ ਪ੍ਰਵਤ ਤੁਧੋ ਖਾਲੀ ਕੋ ਨਹੀਂ ਪ੍ਰਭ ਤੁਧੋ ਖਾਲੀ ਕੋ ਨਹੀਂ ਦਰ ਗੁਰਮੁਖ ਖਾਨੋ ਸਾਵਾਸ ਵਿਖ ਭਉ ਦਿਲ ਡੁੱਬ ਦੇ ਕੱਢ ਲੈ ਜਾਨ ਨਾਨਕ ਕੀ ਅਰਦਾਸ ਵਾਹਿਗੁਰੂ ਸਾਹਿਬ ਜੀ ਸ੍ਰੀ ਰਾਗ ਮਹੱਲਾ 4 ਨਾਮ ਮਿਲੈ ਮਨ ਤ੍ਰਿਪਤੀਐ ਬਿਨ ਨਾਮੈ ਧ੍ਰੇਗ ਜੀਵਾਸ ਕੋਈ ਗੁਰਮੁਖ ਸੱਜਣ ਜੀ ਮਿਲੈ ਇਹ ਸੱਜਣ ਤੇ ਠਮਕ ਲਾ ਦੇਣੀ ਹੈ ਕੋਈ ਗੁਰਮੁਖ ਸੱਜਣ ਜੀ ਮਿਲੈ ਸੱਜਣ ਜੀ ਮਿਲੈ ਨਹੀਂ ਕਹਿਣਾ ਕੋਈ ਗੁਰਮੁਖ ਸੱਜਣ ਜੀ ਮਿਲੇ ਕੋਈ ਗੁਰਮੁਖ ਸੱਜਣ ਜੀ ਮਿਲੇ ਮੈਂ ਦੱਸੇ ਪ੍ਰਭ ਗੁਣਤਾਸ ਹਉ ਤਿਸ ਵਿਟਹੁ ਚੌਖੰਨੀਐ ਮੈਂ ਨਾਮ ਕਰੇ ਪ੍ਰਗਾਸ ਹਾਂ ਇਹ ਵੀ ਮੈਂ ਤੇ ਯਮਕ ਲਾ ਦਨੀਐ ਮੈਂ ਨਾਮ ਨਹੀਂ ਕਹਿਣਾ ਮੈਂ ਨਾਮ ਕਰੇ ਪ੍ਰਗਾਸ ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਇ ਮਿਰਨਾਵੈ ਜੀਵਣ ਨਾ ਠੀਏ ਮੇਰੇ ਸਤਿਗੁਰ ਨਾਮ ਦਰਾਈ ਰਹਾਉ ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ ਸਤਿਗੁਰ ਸੇਵੈ ਲੱਗਿਆ ਕੱਢ ਰਤਨ ਦੇਵੈ ਪ੍ਰਗਾਸ ਧੰਨ ਵੱਡ ਭਾਗੀ ਵੱਡ ਭਾਗੀ ਆ ਜੋ ਆਏ ਮਿਲੇ ਗੁਰ ਪਾਸ ਜਿਨ੍ਹਾਂ ਸਤਿਗੁਰ ਪੁਰਖ ਨਾ ਭੇਟਿਓ ਸੇ ਭਾਗ ਹੀਨ ਵਸ ਕਾਲ ਹਾਂਜੀ ਇਹ ਜਿਨ੍ਹਾਂ ਸਤਿਗੁਰ ਪੁਰਖ ਨਾ ਭੇਟਿਓ ਜਿਹੜਾ ਭੇਟਿਓ ਪਾਦਾ ਨਾ ਇਹਨੂੰ ਭੇਟਿਓ ਨਹੀਂ ਕਹਿ ਜਣਾ ਢੱਡਾ ਨਹੀਂ ਲਾ ਜਣਾ ਟੈਂਕਾ ਵਿੱਚ ਇਹਨੂੰ ਸ਼ੁੱਧ ਉਚਾਰਨ ਕਰਨਾ ਭੇਟਿਓ ਸੇ ਭਾਗ ਹੀਨ ਵਸ ਕਾਲ ਜਿੱਥੇ ਵਾਸ ਵਸਣ ਦਾ ਬਾਚਕ ਹੋਵੇ ਉੱਥੇ ਪੂਲਾ ਬੁਲਿਆ ਜਾਂਦਾ ਜਿੱਥੇ ਅਧਿਨ ਦਾ ਬਾਚਕ ਹੋਵੇ ਉੱਥੇ ਥੋੜਾ ਜਿਹਾ ਕੱਸ ਕੇ ਬੋਲਣਾ ਇੱਥੇ ਸੇ ਭਾਗ ਹੀਨ ਵਸਕਾਲ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਓਏ ਫਿਰ ਫਿਰ ਜੋਂਨ ਪਵਾਈ ਐ ਵਿੱਚ ਵਿਸ਼ਟਾਕਾਰ ਵਿਕਰਾਲ ਉਹਨਾ ਪਾਸ ਦਵਾਸ ਨਾ ਪਿੱਟੀ ਐ ਇਹਦਾ ਪਾਸ ਦਵਾਸ ਪਾਠ ਹੈ ਇਹ ਸੰਬੰਧਕ ਪਾਠ ਕਰਨਾ ਉਹਨਾ ਪਾਸ ਦਵਾਸ ਨਾ ਪਿੱਟੀ ਐ ਉਹਨਾ ਪਾਸ ਦਵਾਸ ਨਾ ਪਿੱਟੀ ਐ ਜਿਨ ਅੰਤਰ ਕ੍ਰੋਧ ਚੰਡਾਲ ਸਤਗੁਰ ਪੁਰਖ ਅੰਮ੍ਰਿਤਸਾਰ ਅੰਮ੍ਰਿਤਸਰ ਪਾਠ ਇਕੱਠਾ ਹੀ ਆ ਹੁੰਦੇ ਪਾ ਦੀਸ਼ੇ ਪੋਥੀਆਂ ਚ ਵੱਖਰਾ ਲਿਖਿਆ ਹੋਇਆ ਸਤਿਗੁਰ ਪੁਰਖ ਅੰਮ੍ਰਿਤਸਰ ਵੱਡ ਭਾਗੀ ਨਾ ਵਹਿ ਆਏ ਓਨ ਜਨਮ ਜਨਮ ਕੀ ਮੈਲ ਉੱਤਰੇ ਹਾਂਜੀ ਓਨ ਪੁੱਲਾ ਹੀ ਬੋਲਣਾ ਇਹਨੂੰ ਓਨ ਨਹੀਂ ਕਹਿ ਦੇਣਾ ਓਨ ਜਨਮ ਜਨਮ ਕੀ ਮੈਲ ਉੱਤਰੇ ਨਿਰਮਲ ਨਾਮ ਦ੍ਰਿੜਾਇ ਜਨ ਨਾਨਕ ਉੱਤਮ ਪਾਦ ਪਾਇਆ ਸਤਗੁਰ ਕੀ ਲੇਵ ਲਾਇ ਸ੍ਰੀ ਰਾਗ ਮਹੱਲਾ ਚੌਥਾ ਗੁਣ ਗਾਵਾ ਗੁਣ ਵਿੱਥਰਾ ਗੁਣ ਬੋਲੀ ਮੇਰੀ ਮਾਇ ਗੁਰਮੁਖ ਸੱਜਣਾ ਗੁਣ ਕਾਰੀਆ ਮਿਲ ਸੱਜਣਾ ਹਰ ਗੁਣ ਗਾਏ ਹੀਰਾ ਹੀਰ ਮਿਲ ਵਿਦਿਆ ਰੰਗ ਚਦੂਲੇ ਨਾਏ ਮੇਰੇ ਗੋਵਿੰਦਾ ਗੁਣ ਗਾਵਾ ਤ੍ਰਿਪਤ ਮਨ ਹੋਏ ਅੰਤਰ ਪਿਆਸ ਹਰ ਨਾਮ ਕੀ ਗੁਰ ਤੁਸ ਮਿਲਾਵੈ ਸੋਇ ਗੁਰ ਤੁਸ ਮਤਲਬ ਕਿ ਦਰਮਿਆਨਾ ਜਿਹਾ ਬੋਲਣਾ ਨਾ ਜ਼ਿਆਦਾ ਕੱਸ ਕੇ ਬੋਲਣਾ ਨਾ ਪੂਲਾ ਬੋਲਣਾ ਤੁਸ ਦਾ ਅਰਥ ਹੁੰਦਾ ਤ੍ਰੁੱਠਣਾ ਪ੍ਰਸੰਨ ਹੋਣਾ ਖੁਸ਼ ਹੋਣਾ ਗੁਰ ਤੁਸ ਮਿਲਾਵੈ ਸੋਇ ਤੁਸ ਮਿਲਾਵੈ ਸੋਈ ਨਹੀਂ ਕਹਿਣਾ ਰਹਾਵ ਮਾਨ ਰੰਗ ਵਡਪਰ ਤ੍ਰੁੱਠ ਕੇ ਪ੍ਰਸੰਨ ਹੋ ਕੇ ਉਸ ਵਾਹਿਗੁਰੂ ਨੂੰ ਮਿਲਾਣ ਮਨ ਰੰਗਹ ਵਡ ਭਾਗੀ ਹੋ ਗੁਰ ਤੁਠਾ ਕਰੇ ਪਸਾਉ ਹਾਂ ਗੁਰ ਤੁਠਾ ਇਹ ਵੀ ਤੁਠਾ ਕਰੇ ਪਸਾਉ ਨਹੀਂ ਲੈਣਾ ਮਨ ਰੰਗਹ ਵਡ ਭਾਗੀ ਹੋ ਵਡ ਭਾਗੀ ਬੋਲ ਕੇ ਨਾਲ ਹੋ ਬੋਲ ਦੇਣਾ ਵਡ ਭਾਗੀ ਆ ਹੋ ਨਹੀਂ ਕਹਿਣਾ ਮਨ ਰੰਗੋ ਵਡ ਭਾਗੀ ਹੋ ਗੁਰ ਤੁਠਾ ਕਰੇ ਪਸਾਉ ਗੁਰ ਨਾਮ ਦ੍ਰਿੜਾਏ ਰੰਗ ਸਿਓ ਹਾਂਜੀ ਗੁਰ ਤੇ ਲਖੇਰ ਕੇ ਪੜ੍ਹਨਾ ਗੁਰਨਾਮ ਨਹੀਂ ਕਹਿਦਣਾ ਗੁਰ ਨਾਮ ਦਰੜਾਏ ਰੰਗ ਸਿਉ ਹਾ ਸਤ ਗੁਰ ਕੈ ਬਲ ਜਾਉ ਬਿਨ ਸਤ ਗੁਰ ਹਰ ਨਾਮ ਨ ਲੱਭਈ ਲਖ ਕੋਟੀ ਕਰਮ ਕਮਾਉ ਬਿਨ ਭਾਗਾ ਸਤ ਗੁਰ ਨਾ ਮਿਲਾ ਘਰ ਬੈਠਿਆ ਨਿਕਟ ਨਿਤ ਪਾਸ ਅੰਤਰ ਅਗਿਆਨ ਦੁਖ ਭ੍ਰਮ ਕੱਤੀ ਅੰਤਰ ਅਗਿਆਨ ਦੁਖ ਭਰਮ ਹੈ ਵਿਵੇਚ ਪੜਦਾ ਦੂਰ ਪਈਆਸ ਪੜਦਾ ਪੁੱਲਾ ਹੀ ਉਚਾਰਨ ਕਰਨਾ ਇੱਥੇ ਪੜਦਾ ਨਹੀਂ ਕਹਿਦਣਾ ਵਿਚ ਪੜਦਾ ਦੂਰ ਪਈਆਸ ਬੇਨ ਸਤਗੁਰ ਭੇਟੇ ਕੰਚਨ ਨਾ ਥੀਐ ਮਨਮੁਖ ਲੋਹ ਬੂਡਾ 베ੜੀ ਪਾਸ ਹਾਂ ਬੂਡਾ ਤੇ ਠਮਕ ਲਾ ਦਿੰਨੀ ਐ ਮਨਮੁਖ ਲੋਹ ਬੂਡਾ 베ੜੀ ਪਾਸ ਸਤਗੁਰ ਬੋਹਿਥ ਹਰ ਨਾਮ ਹੈ ਕਿਤ ਵਿਦ ਚੜਿਆ ਜਾਇ ਸਤ ਗੁਰ ਕੈ ਭਾਣਾ ਜੋ ਚੱਲਾ ਵਿੱਚ ਬੋਹਿਥ ਬੈਠਾ ਆਏ ਧੰਨ ਧੰਨ ਵੜ ਪਗੀ ਨਾਨਕਾ ਜੇ ਸਤ ਗੁਰ ਲਏ ਮਿਲਾਏ ਜਿਨਾ ਜਿਨਾ ਸਤ ਗੁਰ ਲਏ ਮਿਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ